ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਐਸਾ ਏਕ ਆਧ, ਜੋ ਜੀਵਤ ਮਿਰਤਕ ਹੋਏ। ਨਿਰਭੈ ਹੋਇ ਕੈ ਗੁਣ ਰਵੈ, ਜਤ ਪੇਖੋ ਤਤ ਸੋਏ। ਇਹ ਪਾਵਨ ਸ਼ਲੋਕ ਉਹਨਾਂ ਹੀ ਸ਼ਲੋਕਾਂ ਦੀ ਲੜੀ ਦਾ ਪੰਜਵਾਂ ਸ਼ਲੋਕ ਹੈ। ਤੇ ਇਸ ਪਾਵਨ ਸ਼ਲੋਕ ਅੰਦਰ ਕਬੀਰ ਸਾਹਿਬ ਲਿਖਦੇ ਨੇ, ਕਹਿੰਦੇ ਵੀ ਦੁਨੀਆ ਦੇ ਅੰਦਰ ਕੋਈ ਬਿਰਲਾ ਇੱਕ ਅੱਧਾ ਹੀ ਮਨੁੱਖ ਹੋਇਆ ਕਰਦਾ, ਜਿਹੜਾ ਦੁਨਿਆਵੀ ਰਸਾਂ ਕਸਾਂ ਤੋਂ, ਵਿਕਾਰਾਂ ਦੇ ਫੁਰਨਿਆਂ ਤੋਂ, ਜਾਂ ਸਤਿਗੁਰ ਕਹਿੰਦੇ ਨੇ ਆਪਦੇ ਅੰਦਰ ਦੀ ਬੁਰਾਈ ਨੂੰ ਮਾਰ ਕੇ ਆਤਮਿਕ ਤੌਰ ਦੇ ਉੱਤੇ ਕੋਈ ਬੰਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹਨਾਂ ਦੁਨਿਆਵੀ ਰਸਾਂ ਕਸਾਂ ਤੋਂ ਮੁਰਦਾ ਹੋ ਜੇ। ਭਾਵ ਕਿ ਉਹ ਜਿਹੜਾ ਸੁਭਾਅ ਹੈ ਆਪਦੇ ਅੰਦਰ ਦਾ, ਪਦਾਰਥਾਂ ਦਾ ਲਾਲਚ, ਵਾਸਨਾਵਾਂ ਦੀ ਪਿਆਸ ਔਰ ਜਿਹੜੀਆਂ ਅੰਦਰ ਦੀਆਂ ਬੁਰਾਈਆਂ ਨੇ, ਅੰਦਰ ਦੇ ਔਗੁਣ ਨੇ, ਉਹਨਾਂ ਔਗੁਣਾਂ ਦੀ ਭੁੱਖ ਨੂੰ ਕੋਈ ਬੰਦਾ ਬਿਰਲਾ ਹੀ ਆਪਦੇ ਅੰਦਰੋਂ ਮਾਰ ਸਕਦਾ ਹੈ। ਸਤਿਗੁਰੂ ਕਹਿੰਦੇ ਨੇ ਹਰ ਇੱਕ ਬੰਦੇ ਦੇ ਵੱਸ ਦੀ ਇਹ ਗੱਲ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਨੇ ਕੋਈ ਐਸਾ ਆਪਦੇ ਅੰਦਰ ਦੇ ਇਹਨਾਂ ਰਸਾਂ ਕਸਾਂ ਨੂੰ ਮਾਰ ਕੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਕੋਈ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਿੱਡਰ ਹੋ ਕੇ ਉਸ ਮਾਲਕ ਪਰਮਾਤਮਾ ਦੇ ਗੁਣਾਂ ਨੂੰ ਨਿੱਡਰ ਹੋ ਕੇ ਗਾਵੇ ਕਿ ਦੁਨਿਆਵੀ ਸੁੱਖਾਂ ਦੀ ਕੋਈ ਲਾਲਸਾ ਨਹੀਂ ਤੇ ਦੁਨਿਆਵੀ ਦੁੱਖਾਂ ਦਾ ਕੋਈ ਡਰ ਨਾ ਹੋਵੇ, ਕਿ ਬਸ ਉਸ ਪਰਮਾਤਮਾ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਨਿੱਡਰ ਹੋ ਕੇ, ਅਭੇਦ ਹੋ ਕੇ ਉਸ ਪਰਮਾਤਮਾ ਦੇ ਗੁਣ ਗਾ ਸਕੇ, ਉਸ ਪਰਮਾਤਮਾ ਦੇ, ਜਿਹੜਾ ਪਰਮਾਤਮਾ ਸਮੁੱਚੇ ਜਗਤ ਦੇ ਵਿੱਚ ਮੌਜੂਦ ਹੈ। ਪਾਤਸ਼ਾਹ ਕਹਿੰਦੇ ਨੇ ਉਸ ਪਰਮਾਤਮਾ ਦੇ ਗੁਣ ਗਾਉਣ ਵਾਲਾ, ਪਰਮਾਤਮਾ ਨੂੰ ਜਪਣ ਵਾਲਾ ਐਸਾ ਕੋਈ ਬਿਰਲਾ ਇੱਕ ਅੱਧਾ ਹੀ ਮਨੁੱਖ ਹੋਇਆ ਕਰਦਾ। ਇਹੋ ਜਿਹੇ ਜਿਹੜੇ ਮਨੁੱਖ ਨੇ ਪਰਮਾਤਮਾ ਦੀ ਯਾਦ ਵਿੱਚ ਟਿਕੇ ਰਹਿਣ ਵਾਲੇ, ਪਦਾਰਥਾਂ ਦੀ ਲਾਲਸਾ ਤਿਆਗ ਕੇ, ਰਸਾਂ ਕਸਾਂ ਨੂੰ ਤਿਆਗ ਕੇ, ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿੱਚ ਲੀਨ ਰਹਿ ਕੇ ਉਸ ਪਰਮਾਤਮਾ ਅਕਾਲ ਪੁਰਖ ਨੂੰ ਧਿਆਉਣ ਵਾਲੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਕੋਈ ਬਿਰਲੇ ਇੱਕ ਅੱਧੇ ਹੋਇਆ ਕਰਦੇ ਨੇ ਉਸ ਪਰਮਾਤਮਾ ਨੂੰ ਜਪਣ ਵਾਲੇ, ਜਿਹੜਾ ਪਰਮਾਤਮਾ ਸਮੁੱਚੇ ਜਗਤ ਵਿੱਚ ਮੌਜੂਦ ਹੈ। ਨਹੀਂ ਤੇ ਸਤਿਗੁਰ ਕਹਿੰਦੇ ਨੇ ਸੰਸਾਰ ਹੈ ਜਿਹੜਾ, ਇਹ ਰਸਾਂ ਕਸਾਂ ਦੇ ਅੰਦਰ ਅਧੀਨ ਹੋਣ ਕਰਕੇ ਉਸ ਸੱਚੇ ਪਰਮਾਤਮਾ ਦੀ ਮੂਰਤ ਨੂੰ ਭੁਲਾਈ ਫਿਰਦਾ। ਪਰਮਾਤਮਾ ਦੀ ਮੂਰਤ ਹੈ ਜਿਹੜੀ ਸੁਰਤ ਵਿੱਚੋਂ ਵਿਸਰੀ ਹੋਈ ਹੈ। ਉਸ ਪਰਮਾਤਮਾ ਦਾ ਨਾਮ ਮਨੁੱਖ ਦੇ ਚੇਤੇ ਨਹੀਂ ਹੈ। ਬਿਰਲੇ ਬਿਰਲੇ ਜੱਗ ਦੇ ਵਿੱਚ ਸਤਿਗੁਰ ਕਹਿੰਦੇ ਨੇ ਹੁੰਦੇ ਨੇ ਜਿਹੜੇ ਆਪਾ ਭਾਵ ਗਵਾ ਕੇ ਪਰਮਾਤਮਾ ਨੂੰ ਚੇਤੇ ਕਰਦੇ ਹਨ।